ਕਾਂਗਰਸੀ ਲੀਡਰ ਕੁਲਬੀਰ ਜ਼ੀਰਾ ਨੇ Amritpal Singh ਦੀ ਰਿਹਾਈ ਮੰਗੀ ਹੈ। ਉਹਨਾਂ ਮੁੱਖ ਮੰਤਰੀ Bhagwant Mann ਨੂੰ ਕਿਹਾ ਕਿ ਉਹ ਅੰਮ੍ਰਿਤਪਾਲ ਤੋਂ NSA ਹਟਾਉਣ, ਕਿਹਾ ਕਿ ਲੋਕਾਂ ਨੇ ਵੱਡੇ ਫਤਵੇ ਨਾਲ ਅੰਮ੍ਰਿਤਪਾਲ ਨੂੰ ਜਿਤਾਇਆ ਹੈ, ਅਜਿਹੇ 'ਚ ਸੰਸਦ ਮੈਂਬਰ ਦੀ ਜ਼ਿੰਮੇਵਾਰੀ ਨਿਭਾਉਣ ਦਿੱਤੀ ਜਾਵੇ।
ਸ਼੍ਰੀ Khadur Sahib ਦੇ ਪਾਰਲੀਮੈਂਟ ਹਲਕੇ ਦੇ ਸਾਰੇ ਉਹਨਾਂ ਵੋਟਰਾਂ ਦਾ ਉਹਨਾਂ ਨੂੰ ਵਧਾਈ ਵੀ ਦੇਣਾ ਔਰ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਕਰਕੇ ਅੱਜ ਭਾਈ ਅੰਮ੍ਰਿਤਪਾਲ ਜੀ ਮੈਂਬਰ ਪਾਰਲੀਮੈਂਟ ਵਜੋਂ ਜਿਹੜੀ ਉਹਨਾਂ ਨੇ ਸਹੁੰ ਚੁੱਕੀ ਆ ਔਰ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੂੰ ਫਿਰ ਜਿਹੜਾ ਕਿ ਡਿਬਰੂਗੜ੍ਹ ਭੇਜ ਦਿੱਤਾ ਗਿਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਲੈਕਸ਼ਨ ਦੇ ਵਿੱਚ ਹਾਰਾਂ ਜਿੱਤਾਂ ਤਾਂ ਹੁੰਦੀਆਂ ਨੇ, ਪਰ ਜਦੋਂ ਪੰਜਾਬ ਦੇ ਲੋਕਾਂ ਨੇ ਇੱਕ ਫਤਵਾ ਦਿੱਤਾ ਹੈ, ਸ਼੍ਰੀ Khadur Sahib ਵਾਲਿਆਂ ਨੇ ਉਹਨੂੰ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਬਣਾਇਆ ਭਾਈ ਅੰਮ੍ਰਿਤਪਾਲ ਜੀ ਨੂੰ, ਤੇ ਉਹਨਾਂ ਤੇ ਜਲਦੀ ਤੋਂ ਜਲਦੀ NSA ਹਟਾਈ ਜਾਵੇ। ਔਰ ਜਿਵੇਂ ਉਹਨਾਂ ਨੇ ਗੱਲ ਕੀਤੀ ਆ ਉਹਨਾਂ ਦੇ ਸਾਥੀਆਂ ਨੇ ਕਿ ਅਸੀਂ ਵਿਧਾਨ ਸਭਾ ਦੇ ਇਲੈਕਸ਼ਨ ਲੜਾਂਗੇ, ਤੇ ਮੈਂ ਗੱਲ ਕਹਿਣਾ ਕਿ ਉਹਨਾਂ ਦੇ NSA ਹਟਾਈ ਜਾਵੇ, ਉਹ ਬਾਹਰ ਆਉਣ ਔਰ ਬਾਹਰ ਆਣ ਕੇ ਇਲੈਕਸ਼ਨ ਲੜਨ, ਕਿਉਂਕਿ ਲੋਕਾਂ ਦੇ ਵਿੱਚ ਜਾਣ, ਘਰ ਘਰ ਪਹੁੰਚਣ, ਪਿੰਡ ਪਿੰਡ ਜਾਣ, ਉਹਨਾਂ ਨੂੰ ਪਤਾ ਲੱਗੇ ਕਿ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਿਵੇਂ ਹੱਲ ਕਰਨਾ ਹੈ। ਅੱਜ ਭਾਈ ਸਾਹਿਬ ਤਾਂ ਅੰਦਰ ਬੈਠੇ ਸੀ, ਅੱਜ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਸਾਥੀਆਂ ਨੇ ਜਿਹੜਾ ਉਹਨਾਂ ਦੀ ਚੋਣ ਮੁਹਿੰਮ ਦੇ ਜਿਹੜੇ ਆ ਉਹ ਲੜੀ ਔਰ ਉਹਨਾਂ ਨੂੰ ਪਤਾ ਕਿ ਕਿਹੜੇ ਪਿੰਡ ਦੇ ਵਿੱਚ ਨਸ਼ੇ ਦਾ ਬੋਲਬਾਲਾ, ਉਹਨਾਂ ਨੂੰ ਪਤਾ ਕਿ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਚਾਹੀਦਾ ਹੈ, ਉਹਨਾਂ ਨੂੰ ਪਤਾ ਹੋਵੇ ਕਿ ਇੰਡਸਟਰੀ ਕਿਵੇਂ ਲੈ ਕੇ ਆਉਣੀ ਹੈ। ਅੱਜ ਉਹਨਾਂ ਨੂੰ ਜਲਦੀ ਤੋਂ ਜਲਦੀ NSA ਹਟਾ ਕੇ ਉਹਨਾਂ ਨੂੰ ਜਿਹੜਾ ਕਿ ਬਾਹਰ ਲਿਆਂਦਾ ਜਾਵੇ ਔਰ ਤਾਂ ਕਿ ਉਹ ਆਣ ਕੇ ਸ਼੍ਰੀ Khadur Sahib ਹਲਕੇ ਦੇ ਜਿਹੜੇ ਅਧੂਰੇ ਕੰਮ ਨੇ, ਜਿਹੜੀ ਡਿਵੈਲਪਮੈਂਟ ਆ ਔਰ ਜਿਹੜੇ ਜਿਹੜੇ ਵਾਅਦੇ ਚਾਹੇ ਅਸੀਂ ਕੀਤੇ ਆ ਜਾਂ ਹਰੇਕ ਪਾਰਲੀਮੈਂਟ ਜਿਹੜਾ ਮੈਂਬਰ ਬਣਦਾ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਦੇ ਇਲਾਕੇ ਨੂੰ ਜਿਹੜਾ ਹੈ ਕਿ ਉਹ ਅੱਗੇ ਲੈ ਕੇ ਜਾਵੇ ਔਰ ਜਲਦੀ ਤੋਂ ਜਲਦੀ NSA ਹਟਾਈ ਜਾਵੇ ਤਾਂ ਕਿ ਉਹ ਲੋਕਾਂ 'ਚ ਆਣ ਕੇ ਆਪਦੇ ਕੰਮ ਕਰ ਸਕਣ ਔਰ ਲੋਕ ਉਹਨਾਂ ਦੇ ਕੋਲ ਜਾ ਕੇ ਆਪਦੇ ਜਿਹੜੇ ਅਧੂਰੇ ਕੰਮਾਂ ਨੂੰ ਜਿਹੜੇ ਉਹ ਪੂਰੇ ਕਰਵਾ ਸਕਣ।
ਜੀਰਾ ਜੀ, ਪਹਿਲਾਂ ਅੰਮ੍ਰਿਤਪਾਲ ਮੁਕਾਬਲੇ ਇਲੈਕਸ਼ਨ ਲੜੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ?
ਗੱਲ ਇਹ ਆ ਕਿ ਗੁਰੂ ਘਰ ਖੜੇ ਆ ਔਰ ਮੈਂ ਗੱਲ ਕਹਿਣਾ ਕਿ ਬਾਣਾ ਪਾ ਕੇ ਸਿੰਘ ਨੂੰ ਆਪਣੀ ਗੱਲ ਤੇ ਖੜਨਾ ਚਾਹੀਦਾ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸੰਵਿਧਾਨ ਦੀ ਜਿਹੜੀ ਗੱਲ ਆ ਉਹ ਅਸੀਂ ਕਰਦੇ ਹਾਂ, ਅਸੀਂ ਮੰਨਦੇ ਨਹੀਂ। ਔਰ ਜਦੋਂ ਮੈਂਬਰ ਪਾਰਲੀਮੈਂਟ ਦੇ ਨੋਮੀਨੇਸ਼ਨ ਕਰਨੇ ਸੀ ਤੇ ਸੰਵਿਧਾਨ ਤੋਂ ਉਹਨਾਂ ਨੇ ਉਸ ਦਿਨ ਮੰਨ ਲਿਆ। ਔਰ ਮੈਂ ਕਹਿੰਦਾ ਜੇ ਸੰਵਿਧਾਨ ਮੰਨ ਲਿਆ, ਸੰਵਿਧਾਨ ਦੀ ਸਹੁੰ ਜਿਹੜੀ ਉਹ ਚੁੱਕ ਲਈ ਹੈ। ਔਰ ਰੋਜ਼-ਰੋਜ਼ ਜਿਹੜੇ ਇਹਨਾਂ ਬਿਆਨਾਂ ਤੇ ਜਿਹੜੀ ਅਦਲਾ ਬਦਲੀ ਹੋ ਰਹੀ ਹੈ। ਔਰ ਅੱਜ ਮੈਂ ਮਾਤਾ ਜੀ ਦਾ ਇੱਕ ਬਿਆਨ ਵੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਔਰ ਸਾਰਾ ਇਲੈਕਸ਼ਨ ਹੀ ਜਿਹੜਾ ਉਹ ਖਾਲਿਸਤਾਨ ਦੇ ਨਾਂ ਤੇ ਲੜਿਆ ਗਿਆ। ਔਰ ਮੈਂ ਇਸੇ ਕਰਕੇ ਗੱਲ ਕਹਿਣਾ ਕਿ Bhagwant Mann ਜੀ, ਤੁਸੀਂ ਇਸ ਗੱਲ ਦੇ ਵਿੱਚ ਕਿਉਂ ਮਾੜੇ ਬਣਦੇ ਹੋ? ਤੁਸੀਂ NSA ਹਟਾਓ, ਲੋਕਾਂ ਦੇ ਵਿੱਚ ਆਉਣ, ਲੋਕਾਂ ਦੇ ਵਿੱਚ ਆਣ ਕੇ ਪਤਾ ਲੱਗੇ ਕਿ ਇਹਨਾਂ ਦਾ ਮੇਨ ਮੰਤਵ ਜਿਹੜਾ ਸੀਗਾ ਉਹ ਕੀ ਸੀਗਾ ਔਰ ਕਿਵੇਂ ਜਿਹੜਾ ਕਿ ਲੋਕਾਂ ਦੇ ਜਿਹੜੇ ਕੰਮ ਆ, ਲੋਕਾਂ ਨਾਲ ਵਾਅਦੇ ਕੀਤੇ, ਅੱਜ ਲੋਕਾਂ ਨਾਲ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਖੁਸ਼ਹਾਲ ਵੇਖਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਰੋਜ਼ਗਾਰ ਦੇਵਾਂਗੇ, ਅਸੀਂ ਸਿੱਖੀ ਲਈ ਆਹ ਕਰਾਂਗੇ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਇਹ ਤਾਂ ਹੀ ਹੋ ਸਕਦਾ ਕਿ ਜੇ ਭਾਈ ਸਾਹਿਬ ਬਾਹਰ ਆਉਣਗੇ।